ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਦੇ ਉੱਪਰ, ਜਿੱਥੇ ਅਸੀਂ ਮਿਲ ਕੇ ਕਰ ਰਹੇ ਹਾਂ ਪੰਜਾਬੀ ਮਾਸਟਰ ਕਾਡਰ ਦੀ ਤਿਆਰੀ। ਸੋ ਆਧੁਨਿਕ ਕਾਵਿ ਦਾ ਵਿਸ਼ਾ ਅੱਜ ਲੈ ਕੇ ਆਏ ਹਾਂ ਬਾਵਾ ਬਲਵੰਤ। ਸ਼ੁਰੂ ਕਰਨ ਤੋਂ ਪਹਿਲਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਜੀ, ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ। ਕੁਐਸਚਨ ਨੰਬਰ 1, ਬਾਵਾ ਬਲਵੰਤ ਦਾ ਜਨਮ ਕਦੋਂ ਅਤੇ ਕਿੱਥੇ ਹੋਇਆ? ਆਪਸ਼ਨਾਂ ਨੂੰ ਚੰਗੀ ਤਰ੍ਹਾਂ ਪੜ੍ਹੋ ਜੀ, ਇਹਨਾਂ ਵਿੱਚੋਂ ਸਹੀ ਜਵਾਬ ਕਿਹੜਾ ਹੋਏਗਾ? ਹਾਂਜੀ, ਅਗਸਤ 1915, ਅੰਮ੍ਰਿਤਸਰ। ਅਗਲਾ ਕੁਐਸਚਨ ਹੈ ਜੀ, ਬਾਵਾ ਬਲਵੰਤ ਦਾ ਪਹਿਲਾ ਨਾਂ ਕੀ ਸੀ? ਮੰਗਲਦਾਸ, ਮੰਗਲਸੈਨ, ਮੰਗਲ ਬਾਵਾ, ਮੰਗਲ ਸਿੰਘ। ਤਾਂ ਇਹਨਾਂ ਵਿੱਚੋਂ ਸਹੀ ਜਵਾਬ ਆਪਸ਼ਨ ਨੰਬਰ ਬੀ, ਮੰਗਲ ਸੈਨ। ਅਗਲਾ ਕੁਐਸਚਨ ਤੁਹਾਡੀ ਸਕਰੀਨ ਤੇ, ਬਾਬਾ ਬਲਵੰਤ ਦੇ ਮਾਤਾ ਪਿਤਾ ਦਾ ਨਾਂ ਦੱਸੋ। ਆਪਸ਼ਨ ਨੰਬਰ ਏ, ਬੀ, ਸੀ ਜਾਂ ਫਿਰ ਡੀ। ਆਪਸ਼ਨਾਂ ਨੂੰ ਕਰੋ ਚੰਗੀ ਤਰ੍ਹਾਂ ਧਿਆਨ ਨਾਲ ਰੀਡ। ਤਾਂ ਸਹੀ ਜਵਾਬ ਹੋਏਗਾ ਜੀ ਦੀਨਾਨਾਥ, ਗਿਆਨ ਦੇਵੀ। ਅਗਲਾ ਕੁਐਸਚਨ ਹੈ ਜੀ, ਬਾਬਾ ਬਲਵੰਤ ਦਾ ਪਹਿਲਾ ਕਾਵਿ ਸੰਗ੍ਰਹਿ ਕਿਹੜਾ ਹੈ, ਕਿਹੜਾ ਸੀ? ਤਾਂ ਇਹਨਾਂ ਵਿੱਚੋਂ ਸਹੀ ਜਵਾਬ ਕਿਹੜਾ ਹੋਏਗਾ ਜੀ? ਹਾਂਜੀ, ਸਹੀ ਜਵਾਬ ਹੈ ਸ਼ੇਰੇ ਹਿੰਦ। ਨੈਕਸਟ ਕੁਐਸਚਨ ਹੈ ਜੀ, ਬਾਬਾ ਬਲਵੰਤ ਦੀ ਵਾਰਤਕ ਰਚਨਾ ਕਿਹੜੀ ਹੈ ਇਹਨਾਂ ਵਿੱਚੋਂ? ਆਪਸ਼ਨਾਂ ਨੂੰ ਕਰੋ ਚੰਗੀ ਤਰ੍ਹਾਂ read. Option number A, B, C ਜਾਂ ਫਿਰ ਡੀ। ਤਾਂ ਸਹੀ ਜਵਾਬ ਹੋਏਗਾ ਆਪਸ਼ਨ ਨੰਬਰ ਡੀ, ਕਿਸ ਕਿਸ ਤਰ੍ਹਾਂ ਦੇ ਨਾਚ। ਅਗਲਾ ਕੁਐਸਚਨ, ਬਾਬਾ ਬਲਵੰਤ ਦੀ ਕਿਹੜੀ ਪੁਸਤਕ ਅੰਗਰੇਜ਼ਾਂ ਨੇ ਜ਼ਬਤ ਕਰ ਲਈ ਸੀ? ਆਪਸ਼ਨ ਨੰਬਰ ਏ, ਬੀ, ਸੀ ਜਾਂ ਫਿਰ ਡੀ। ਤਾਂ ਇਹਦਾ ਸਹੀ ਜਵਾਬ ਹੋਏਗਾ ਜੀ ਸ਼ੇਰੇ ਹਿੰਦ। ਕਲਾਸ ਵਧੀਆ ਲੱਗੇ ਤਾਂ ਸਾਰਿਆਂ ਨੇ ਲਾਈਕ ਜ਼ਰੂਰ ਕਰਨਾ ਜੀ। ਅਗਲਾ ਕੁਐਸਚਨ, ਬਾਬਾ ਬਲਵੰਤ ਕਿਸ ਕਾਵਿ ਧਾਰਾ ਨਾਲ ਸੰਬੰਧਿਤ ਹੈ? ਇਹਨਾਂ ਵਿੱਚੋਂ ਕਿਹੜੀ ਕਾਵਿ ਧਾਰਾ ਨਾਲ ਸੰਬੰਧਿਤ ਹੈ? ਆਪਸ਼ਨ ਨੰਬਰ ਏ, ਬੀ, ਸੀ ਜਾਂ ਫਿਰ ਡੀ। ਤਾਂ ਸਹੀ ਜਵਾਬ ਪ੍ਰਗਤੀਵਾਦੀ, ਸਮਾਜਵਾਦੀ ਤੇ ਮਾਰਕਸਵਾਦੀ ਵੀ ਕਿਹਾ ਜਾਂਦਾ ਹੈ। ਬਾਬਾ ਬਲਵੰਤ ਦੀਆਂ ਚੋਣਵੀਆਂ ਕਵਿਤਾਵਾਂ ਦਾ ਕਾਵਿ ਸੰਗ੍ਰਹਿ ਕਿਹੜਾ ਹੈ? ਆਪਸ਼ਨ ਨੰਬਰ ਏ, ਬੀ, ਸੀ ਜਾਂ ਫਿਰ ਡੀ। ਤਾਂ ਸਹੀ ਜਵਾਬ ਹੋਏਗਾ ਜੀ ਆਪਸ਼ਨ ਨੰਬਰ ਬੀ, ਕਾਵਿ ਸਾਗਰ, ਕਾਵਿ ਸਾਗਰ। ਅਗਲਾ ਹੈ ਜੀ, ਬਾਬਾ ਬਲਵੰਤ ਦਾ ਆਖਰੀ ਕਾਵਿ ਸੰਗ੍ਰਹਿ ਕਿਹੜਾ ਹੈ? ਇਹਨਾਂ ਵਿੱਚੋਂ ਆਖਰੀ ਕਾਵਿ ਸੰਗ੍ਰਹਿ ਉਹਨਾਂ ਦਾ ਕਿਹੜਾ ਹੈ ਜੀ? ਤਾਂ ਸਹੀ ਜਵਾਬ ਹੋਏਗਾ ਜੀ ਸੁਗੰਧ ਸਮੀਰ, 1959। ਅਗਲਾ ਕੁਐਸਚਨ, ਆਪ ਦੀ ਮਾਤਾ ਆਪ ਨੂੰ ਕੀ ਕਹਿ ਕੇ ਬੁਲਾਉਂਦੇ ਸਨ? ਉਹਨਾਂ ਦੇ ਮਾਤਾ ਜੀ ਉਹਨਾਂ ਨੂੰ ਕੀ ਕਹਿ ਕੇ ਬੁਲਾਉਂਦੇ ਸਨ? ਤਾਂ ਇਹਦਾ ਸਹੀ ਜਵਾਬ ਹੋਏਗਾ ਜੀ ਕੂੜਾ ਮਲ।
ਵਧਦੇ ਹਾਂ ਜੀ ਅਗਲੇ ਕੁਐਸਚਨ ਵੱਲ। ਬਾਵਾ ਬਲਵੰਤ ਦਾ ਅਸਲ ਨਾਂ ਕੀ ਸੀ? ਤਾਂ ਉਹਨਾਂ ਦਾ ਅਸਲ ਨਾਂ ਕੀ ਸੀ? ਤਾਂ ਆਪਸ਼ਨ ਨੰਬਰ A, B, C ਜਾਂ ਫਿਰ ਡੀ। ਤਾਂ ਸਹੀ ਜਵਾਬ ਆਪਸ਼ਨ ਨੰਬਰ ਬੀ, ਬਲਵੰਤ ਰਾਏ ਮੰਗਲ ਸੈਨ ਬਚਪਨ ਦਾ ਨਾਂ ਸੀ। ਬਾਵਾ ਬਲਵੰਤ ਜ਼ਿੰਦਗੀ ਦੀ ਸਭ ਤੋਂ ਉੱਤਮ ਵਸਤੂ ਕਿਸ ਨੂੰ ਦੱਸਦਾ ਹੈ? ਪਿਆਰ, ਮਾਂ, ਵਿਅਕਤੀ, ਜ਼ਿੰਦਗੀ। ਇਹਨਾਂ ਵਿੱਚੋਂ ਸਹੀ ਹੋਏਗਾ ਜੀ ਪਿਆਰ। ਵਧਦੇ ਹਾਂ ਜੀ ਅਸੀਂ ਅਗਲੇ ਕੁਐਸਚਨ ਵੱਲ। ਬਾਵਾ ਬਲਵੰਤ ਨੇ ਕਿਸ ਨਾਂ ਹੇਠ ਰਚਨਾਵਾਂ ਲਿਖਣੀਆਂ ਸ਼ੁਰੂ ਕੀਤੀਆਂ? ਬਲਵੰਤ ਸਿੰਘ ਬਲਵੰਤ, ਕੂੜਾਮਲ, ਬਲਵੰਤ ਰਾਏ। ਤਾਂ ਸਹੀ ਜਵਾਬ ਹੋਏਗਾ ਜੀ ਡੀ, ਬਲਵੰਤ ਰਾਏ। ਬਾਵਾ ਬਲਵੰਤ ਨੇ ਕਿਹੜੀ ਅੰਗਰੇਜ਼ੀ ਕਾਵਿ ਰੂਪ ਨੂੰ ਆਧਾਰ ਬਣਾ ਕੇ ਕਵਿਤਾ ਲਿਖੀ ਸੀ? ਇਹਨਾਂ ਵਿੱਚੋਂ ਕਿਹੜੀ ਹੋਏਗੀ ਜੀ? ਆਪਸ਼ਨ ਨੰਬਰ A, B, C ਜਾਂ ਫਿਰ ਡੀ। ਤਾਂ ਸਹੀ ਜਵਾਬ ਹੋਏਗੀ ਜੀ ਆਪਸ਼ਨ ਨੰਬਰ ਬੀ, ਸੋਨੇਟ। ਬਾਵਾ ਬਲਵੰਤ ਨੇ ਪੰਜਾਬੀ ਵਿੱਚ ਕਵਿਤਾ ਲਿਖਣੀ ਕਦੋਂ ਸ਼ੁਰੂ ਕੀਤੀ ਸੀ? ਪੰਜਾਬੀ ਵਿੱਚ ਉਹਨਾਂ ਨੇ ਕਵਿਤਾ ਲਿਖਣੀ ਕਦੋਂ ਸ਼ੁਰੂ ਕੀਤੀ ਸੀ? ਤਾਂ ਇਹਦਾ ਸਹੀ ਜਵਾਬ ਕਿਹੜਾ ਹੋਏਗਾ ਜੀ? ਬੀ, ਏ, ਬੀ, ਸੀ ਜਾਂ ਫਿਰ ਡੀ। ਤਾਂ ਸਹੀ ਜਵਾਬ ਸੀ, 1936 ਵਿੱਚ। ਬਾਵਾ ਬਲਵੰਤ ਦੀ ਮੌਤ ਕਦੋਂ ਹੋਈ? ਮੌਤ ਕਿਵੇਂ ਹੋਈ? ਦਿਲ ਦਾ ਦੌਰਾ ਪੈਣ ਨਾਲ ਜਾਂ ਫਿਰ ਤਪਦਿਕ, ਟੀਬੀ, ਲੂ ਲੱਗਣ ਨਾਲ। ਤਾਂ ਸਹੀ ਜਵਾਬ ਲੂ ਲੱਗਣ ਨਾਲ। ਅਗਲਾ ਕੁਐਸਚਨ ਹੈ ਜੀ, ਅਮਰ ਗੀਤ ਸੰਗ੍ਰਹਿ ਦਾ ਸਾਲ ਦੱਸੋ। ਤਾਂ ਇਹਨਾਂ ਵਿੱਚੋਂ ਕਿਹੜਾ ਹੋਏਗਾ ਜੀ ਸਹੀ? ਏ, ਬੀ, ਸੀ ਜਾਂ ਫਿਰ ਡੀ। ਤਾਂ ਸਹੀ ਜਵਾਬ ਹੋਏਗਾ ਜੀ ਸੀ, 1942, 1942 ਵਿੱਚ। ਅਗਲਾ ਕੁਐਸਚਨ ਹੈ ਜੀ, ਬਾਵੇ ਨੇ ਪੂੰਜੀਪਤੀਆਂ ਦੇ ਵਿਰੁੱਧ ਕਿਹੋ ਜਿਹੇ ਘੋਲ ਲਈ ਪ੍ਰੇਰਿਆ ਹੈ? ਏ, ਬੀ, ਸੀ ਜਾਂ ਫਿਰ ਡੀ। ਤਾਂ ਆਪਸ਼ਨ ਨੰਬਰ ਡੀ, ਹਥਿਆਰ ਬੰਦ। ਬਾਵਾ ਬਲਵੰਤ ਉਰਦੂ ਦੇ ਕਿਸ ਕਵੀ ਤੋਂ ਪ੍ਰਭਾਵਿਤ ਸੀ? ਆਪਸ਼ਨਾਂ ਨੂੰ ਕਰੋ ਚੰਗੀ ਤਰ੍ਹਾਂ ਰੀਡ। ਤਾਂ ਇਹਨਾਂ ਵਿੱਚੋਂ ਸਹੀ ਜਵਾਬ ਹੋਏਗਾ ਜੀ ਆਪਸ਼ਨ ਏ, ਮੁਹੰਮਦ ਇਕਬਾਲ। ਵਧਦੇ ਹਾਂ ਜੀ ਅਗਲੇ ਕੁਐਸਚਨ ਵੱਲ। ਮਨੁੱਖੀ ਕਲਿਆਣ ਲਈ ਲਿਖੀਆਂ ਕਵਿਤਾਵਾਂ ਵਿੱਚੋਂ ਸਭ ਤੋਂ ਪ੍ਰਸਿੱਧ ਕਵਿਤਾ ਕਿਹੜੀ ਹੈ? ਸ਼ਿਵਨਾਚ, ਦੇਸ਼ ਭਗਤੀ, ਬਾਗੀ ਜਾਂ ਫਿਰ ਪਰਛਾਵੇਂ। ਤਾਂ ਸਹੀ ਜਵਾਬ ਹੋਏਗਾ ਜੀ ਬਾਗੀ। ਕੁਐਸਚਨਾਂ ਨੂੰ ਚੰਗੀ ਤਰ੍ਹਾਂ ਤੁਸੀਂ ਧਿਆਨ ਨਾਲ ਆਪਣੀ ਨੋਟਬੁੱਕ ਦੇ ਉੱਪਰ ਨੋਟ ਵੀ ਕਰ ਲੈਣਾ ਜੀ। ਬਾਵਾ ਬਲਵੰਤ ਕਾਂਗਰਸ ਪਾਰਟੀ ਦਾ ਮੈਂਬਰ ਕਦੋਂ ਬਣਿਆ? ਏ, ਬੀ, ਸੀ ਜਾਂ ਫਿਰ ਡੀ। ਇਹਨਾਂ ਵਿੱਚੋਂ ਕਿਹੜੀ ਆਪਸ਼ਨ ਸਹੀ ਹੋਏਗੀ? ਡੀ, 1930। ਅਗਲਾ ਕੁਐਸਚਨ ਹੈ ਜੀ, ਬਾਵਾ ਬਲਵੰਤ ਦੀਆਂ ਰਚਨਾਵਾਂ ਵਿੱਚ ਨਿੱਜੀ ਪਿਆਰ ਦੀ ਥਾਂ ਕਿਸ ਦੀ ਪ੍ਰਧਾਨਤਾ ਹੈ? ਆਪਸ਼ਨ ਨੰਬਰ ਏ, ਬੀ, ਸੀ ਜਾਂ ਫਿਰ ਡੀ। ਤਾਂ ਸਹੀ ਜਵਾਬ ਹੋਏਗਾ ਜੀ ਬੀ, ਲੋਕ ਪੀੜਾਂ।
ਬਾਵਾ ਬਲਵੰਤ ਆਪਣੀ ਕਵਿਤਾ ਦੀ ਪ੍ਰੇਰਣਾ ਕਿਸ ਨੂੰ ਮੰਨਦਾ ਸੀ? ਆਪਸ਼ਨ ਨੰਬਰ ਏ, ਬੀ, ਸੀ ਜਾਂ ਫਿਰ ਡੀ। ਤਾਂ ਇਹਨਾਂ ਵਿੱਚੋਂ ਆਪਸ਼ਨ ਨੰਬਰ ਸੀ, ਆਪਣੀ ਪ੍ਰੇਮਿਕਾ ਦੀ ਖਾਮੋਸ਼ੀ ਨੂੰ। ਅਗਲਾ ਕੁਐਸਚਨ ਹੈ ਜੀ, ਬਾਵਾ ਬਲਵੰਤ ਕਿਸ ਦੌਰ ਦਾ ਕਵੀ ਹੈ? ਪਹਿਲੇ, ਦੂਜੇ, ਤੀਜੇ ਜਾਂ ਫਿਰ ਚੌਥੇ? ਤਾਂ ਇਹਨਾਂ ਵਿੱਚੋਂ ਸਹੀ ਜਵਾਬ ਕਿਹੜਾ ਹੋਏਗਾ? ਤਾਂ ਆਪਸ਼ਨ ਨੰਬਰ ਬੀ, ਦੂਜੇ। ਅਗਲਾ ਕੁਐਸਚਨ ਹੈ ਜੀ, ਬਾਵਾ ਬਲਵੰਤ ਦੀ ਕਿਸ ਪੁਸਤਕ ਨੂੰ ਭਾਸ਼ਾ ਵਿਭਾਗ ਵੱਲੋਂ ਸਰਬੋਤਮ ਕਾਵਿ ਪੁਸਤਕ ਦਾ ਸਨਮਾਨ ਮਿਲਿਆ? ਤਾਂ ਇਹਨਾਂ ਵਿੱਚੋਂ ਸਹੀ ਜਵਾਬ ਹੈ ਜੀ ਸੁਗੰਧ ਸਮੀਰ। ਕਿਹੜਾ ਵਰ੍ਹਾ ਬਾਵਾ ਬਲਵੰਤ ਦੀ ਸ਼ਤਾਬਦੀ ਦਾ ਵਰ੍ਹਾ ਰਿਹਾ? 2005, 2010, 2015, 2020। ਤਾਂ ਸਹੀ ਜਵਾਬ ਹੋਏਗਾ ਜੀ 2015। ਅਗਲਾ ਕੁਐਸਚਨ ਹੈ ਜੀ, ਬਾਵਾ ਬਲਵੰਤ ਦੀ ਸ਼ਾਹਕਾਰ ਰਚਨਾ ਕਿਹੜੀ ਮੰਨੀ ਜਾਂਦੀ ਹੈ? ਏ, ਬੀ, ਸੀ ਜਾਂ ਫਿਰ ਡੀ। ਤਾਂ ਸਹੀ ਜਵਾਬ ਹੋਏਗਾ ਜੀ ਆਪਸ਼ਨ ਏ, ਬੰਦਰਗਾਹ। ਅਗਲਾ ਕੁਐਸਚਨ ਹੈ ਜੀ, ਕੋਸ਼ਿਸ਼ 'ਚ ਹਾਂ ਅਤੇ ਦੇਸ਼ ਕਵਿਤਾ ਕਿਸ ਸ਼੍ਰੇਣੀ ਵਿੱਚ ਦਰਜ ਹਨ? ਨੌਵੀਂ, 10ਵੀਂ, 11ਵੀਂ ਜਾਂ ਫਿਰ 12ਵੀਂ? ਤਾਂ ਸਹੀ ਜਵਾਬ ਹੋਏਗਾ ਜੀ ਕਲਾਸ ਨੌਵੀਂ ਵਿੱਚ। ਅਗਲਾ ਕੁਐਸਚਨ ਹੈ ਜੀ, ਬਾਵਾ ਬਲਵੰਤ ਦਾ ਦੇਹਾਂਤ ਕਦੋਂ ਹੋਇਆ? ਆਪਸ਼ਨ ਨੰਬਰ ਏ, ਬੀ, ਸੀ ਜਾਂ ਫਿਰ ਡੀ। ਤਾਂ ਸਹੀ ਜਵਾਬ ਹੋਏਗਾ ਜੀ ਆਪਸ਼ਨ ਨੰਬਰ ਬੀ, 24 ਜੂਨ 1972 ਈਸਵੀ ਵਿੱਚ। ਅਗਲਾ ਕੁਐਸਚਨ ਹੈ ਜੀ, ਕੋਸ਼ਿਸ਼ 'ਚ ਹਾਂ ਕਵਿਤਾ ਵਿੱਚ ਕਿਸ ਕੋਸ਼ਿਸ਼ ਵੱਲ ਸੰਕੇਤ ਕੀਤਾ ਗਿਆ ਹੈ? ਏ, ਬੀ, ਸੀ ਜਾਂ ਫਿਰ ਡੀ। ਹਾਂਜੀ, ਸਹੀ ਜਵਾਬ ਹੈ ਜੀ ਅੱਗੇ ਵਧਣਾ। ਸੋ ਇਸ ਦੇ ਨਾਲ ਮਹੱਤਵਪੂਰਨ ਰਚਨਾਵਾਂ ਤੁਸੀਂ ਨੇ ਇਹ ਵਾਲੀਆਂ ਆਪਣੀ ਨੋਟਬੁੱਕ 'ਤੇ ਕਰਨੀਆਂ ਹਨ ਨੋਟ। ਅਤੇ ਇਹਨਾਂ ਦਾ ਕਈ ਵਾਰ ਕੁਐਸਚਨ ਇੱਦਾਂ ਬਣ ਕੇ ਆਉਂਦਾ ਜੀ ਕਿ ਪ੍ਰਕਾਸ਼ਨ ਸਾਲ ਦੇ ਕ੍ਰਮਵਾਰ ਤਰੀਕੇ ਦੇ ਨਾਲ ਤੁਸੀਂ ਰਚਨਾਵਾਂ ਦੱਸਣੀਆਂ ਹਨ ਕਿ ਪਹਿਲਾਂ ਕਿਹੜੀ, ਉਸ ਤੋਂ ਬਾਅਦ ਕਿਹੜੀ ਅਤੇ ਉਸ ਤੋਂ ਬਾਅਦ ਕਿਹੜੀ ਰਚਨਾ ਉਹਨਾਂ ਨੇ ਪ੍ਰਕਾਸ਼ਿਤ ਕਰਵਾਈ। ਤੋ ਇਸ ਤੋਂ ਬਾਅਦ ਅਗਲੀ ਵੀਡੀਓ ਦੇ ਲਈ ਤੁਸੀਂ ਕਰੋ ਥੋੜ੍ਹਾ ਜਿਹਾ ਇੰਤਜ਼ਾਰ, ਅਗਲੀ ਵੀਡੀਓ ਜਲਦ ਹੀ ਤੁਹਾਡੇ ਕੋਲ ਪਹੁੰਚ ਜਾਵੇਗੀ। ਸੋ ਵੀਡੀਓ ਨੂੰ ਕਰਨਾ ਲਾਈਕ, ਚੈਨਲ ਨੂੰ ਕਰ ਲੈਣਾ ਜੀ ਸਬਸਕ੍ਰਾਈਬ, ਤਾਂ ਜੋ ਪਹਿਲੀ ਨੋਟੀਫਿਕੇਸ਼ਨ ਤੁਹਾਡੇ ਕੋਲੇ ਪਹੁੰਚ ਜਾਵੇ। ਤਦ ਤੱਕ ਲਈ ਸਤਿ ਸ੍ਰੀ।